ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਕੇਂਦਰੀ ਬਜਟ ਇਜਲਾਸ ਚੱਲ ਰਿਹਾ, ਉਸ ਦੇ ਵਿੱਚ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਚਰਚਾ ਹੋ ਰਹੀ ਹੈ ਔਰ ਅਮਿਤ ਸ਼ਾਹ ਹੁਣਾਂ ਦੇ ਵੱਲੋਂ ਕੱਲ ਆਪਣੇ ਭਾਸ਼ਣ ਦੇ ਦਰਮਿਆਨ ਪੰਜਾਬ ਦਾ ਜ਼ਿਕਰ ਕਰ ਦਿੱਤਾ ਗਿਆ, ਅੱਤਵਾਦ ਦਾ ਜ਼ਿਕਰ ਕਰ ਦਿੱਤਾ ਗਿਆ, ਨਕਸਲਵਾਦ ਦਾ ਜ਼ਿਕਰ ਕਰ ਦਿੱਤਾ ਗਿਆ। ਦਰਅਸਲ ਅਮਿਤ ਸ਼ਾਹ ਕੱਲ ਭਾਸ਼ਣ ਦੇ ਰਹੇ ਸੀ, ਸੰਬੋਧਨ ਕਰ ਰਹੇ ਸੀ ਸਦਨ ਨੂੰ ਔਰ ਇਸ ਦਰਮਿਆਨ ਉਹਨਾਂ ਨੇ ਜਦੋਂ ਨਕਸਲਵਾਦ ਦੇ ਖਿਲਾਫ ਔਰ ਅੱਤਵਾਦ ਦੇ ਖਿਲਾਫ ਦੀ ਗੱਲ ਕੀਤੀ, ਹਾਲਾਂਕਿ ਇਸ ਗੱਲ ਦੀ ਚਰਚਾ ਪੰਜਾਬ ਨੂੰ ਲੈ ਕੇ ਬਿਲਕੁਲ ਸੰਸਦ ਦੇ ਵਿੱਚ ਨਹੀਂ ਹੋ ਰਹੀ ਸੀ ਕਿ ਅਮਿਤ ਸ਼ਾਹ ਨੇ ਉਹਦਾ ਜਵਾਬ ਦਿੱਤਾ ਹੋਵੇ। ਅਮਿਤ ਸ਼ਾਹ ਹੁਣਾਂ ਦੇ ਵੱਲੋਂ ਆਪਣੇ ਆਪ ਹੀ ਆਪਣੇ ਭਾਸ਼ਣ ਦੇ ਦਰਮਿਆਨ, ਆਪਣੀ ਗੱਲਬਾਤ ਦੇ ਦਰਮਿਆਨ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਦੇ ਵਿੱਚ ਨਕਸਲਵਾਦ ਔਰ ਆਤੰਕਵਾਦ ਦੇ ਖਿਲਾਫ ਇੱਕ ਵੱਡੀ ਮੁਹਿੰਮ, ਇੱਕ ਵੱਡੀ ਜੰਗ ਛੇੜੀ ਹੋਈ ਹੈ, ਜਿਹਦੇ ਵਿੱਚ ਅਸੀਂ ਇਹਨਾਂ ਦੋਵੇਂ ਚੀਜ਼ਾਂ ਨੂੰ ਦੇਸ਼ ਦੇ ਵਿੱਚੋਂ ਖਤਮ ਕਰਨ ਦੇ ਲਈ ਵਚਨਬੱਧ ਹਾਂ। ਉਹ ਹਰੇਕ ਵਾਰ ਇਸ ਚੀਜ਼ ਦਾ ਜ਼ਿਕਰ ਕਰਦੇ ਨੇ ਔਰ ਦੋ ਹਜ਼ਾਰ ਛੱਬੀ ਤੱਕ ਦਾ ਉਹਨਾਂ ਨੇ ਸਮਾਂ ਵੀ ਦਿੱਤਾ ਹੋਇਆ ਕਿ ਦੋ ਹਜ਼ਾਰ ਛੱਬੀ ਤੱਕ ਅਸੀਂ ਨਕਸਲਵਾਦ, ਅੱਤਵਾਦ ਨੂੰ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਦਰਮਿਆਨ ਹੀ ਉਹਨਾਂ ਦੇ ਵੱਲੋਂ ਇੱਕ ਗੱਲ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਦੇਖੋ ਉਹਨਾਂ ਨੇ ਕਿਹਾ ਕਿ ਦੇਖੋ, ਪੰਜਾਬ ਦੇ ਵਿੱਚ ਭਿੰਡਰਾਂ ਵਾਲਿਆਂ ਦੇ ਵਾਂਗੂ ਇੱਕ ਵਿਅਕਤੀ ਆਪਣੀ ਛਵੀ ਬਣਾਉਣੀ ਚਾਹੁੰਦਾ ਸੀ, ਛਵੀ ਬਣਾਉਣੀ ਨਹੀਂ ਸੀ ਚਾਹੁੰਦਾ, ਉਹ ਕਹਿੰਦੇ ਕਿ ਛਵੀ ਬਣਾ ਵੀ ਲਈ ਸੀ ਉਹਨੇ, ਪਰ ਅਸੀਂ ਉਸ ਦੇ ਉੱਪਰ ਇਸ ਤਰੀਕੇ ਦੀ ਨਕੇਲ ਕੱਸੀ ਕਿ ਅੱਜ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠ ਕੇ ਉੱਥੇ ਪਾਠ ਕਰ ਰਿਹਾ। ਸੋ ਇਹ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ। ਹਾਲਾਂਕਿ ਅੰਮ੍ਰਿਤਪਾਲ ਹੁਣਾਂ ਦਾ ਨਾਮ ਨਹੀਂ ਲਿਆ ਉਹਨਾਂ ਨੇ, ਪਰ ਪੰਜਾਬ ਦਾ ਇੱਕ ਉਹ ਆਗੂ ਜਿਹੜਾ ਭਿੰਡਰਾਂ ਵਾਲਿਆਂ ਦੇ ਵਾਂਗੂ ਬਣਨਾ ਚਾਹੁੰਦਾ ਸੀ ਔਰ ਬਣ ਗਿਆ, ਔਰ ਉਸ ਤੋਂ ਬਾਅਦ ਅਸੀਂ ਉਹਦੇ ਉੱਪਰ ਨਕੇਲ ਕੱਸੀ ਹੈ। ਸੋ ਇਸ ਚੀਜ਼ ਦਾ ਜ਼ਿਕਰ ਜਿਹੜਾ ਉਹ ਕੀਤਾ ਗਿਆ। ਉਸ ਸਮੇਂ ਦੇ ਉੱਪਰ ਇਹ ਜ਼ਿਕਰ ਕੀਤਾ ਗਿਆ ਜਦੋਂ ਡਿਬਰੂਗੜ੍ਹ ਜੇਲ੍ਹ ਤੋਂ ਸੱਤ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਬੀਤੇ ਕੱਲ੍ਹ ਹੀ ਪੰਜਾਬ ਦੇ ਵਿੱਚ ਪਹੁੰਚੇ ਸੀ ਔਰ ਅਜਨਾਲਾ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਅਜਨਾਲਾ ਕੋਰਟ ਦੇ ਵੱਲੋਂ ਉਹਨਾਂ ਨੂੰ ਚਾਰ ਦਿਨ ਦੀ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਹਾਲਾਂਕਿ ਸੱਤ ਦਿਨ ਦੀ ਪੁਲਿਸ ਦੇ ਵੱਲੋਂ ਰਿਮਾਂਡ ਮੰਗੀ ਗਈ ਸੀ ਪੰਜਾਬ ਪੁਲਿਸ ਦੇ ਵੱਲੋਂ, ਉਹਨਾਂ ਦੀ ਚਾਰ ਦਿਨ ਦੀ ਰਿਮਾਂਡ ਜਿਹੜੀ ਆ ਪੁਲਿਸ ਨੂੰ ਦੇ ਦਿੱਤੀ ਗਈ ਹੈ। ਔਰ ਅਪ੍ਰੈਲ ਦੇ ਤੀਸਰੇ ਹਫ਼ਤੇ ਦੇ ਵਿੱਚ ਅੰਮ੍ਰਿਤਪਾਲ ਹੁਣਾਂ ਦੀ ਵੀ ਜਿਹੜੀ ਐਨਐਸਏ ਉਹਨਾਂ ਦੇ ਉੱਪਰ ਲੱਗਾ ਹੋਇਆ ਹੈ ਉਹ ਖਤਮ ਹੋਣ ਵਾਲਾ ਹੈ। ਸੋ ਜਿਵੇਂ ਉਹਨਾਂ ਦੇ ਸੱਤ ਸਾਥੀਆਂ ਦੇ ਉੱਪਰੋਂ ਐਨਐਸਏ ਸਰਕਾਰ ਨੇ ਅੱਗੇ ਨਹੀਂ ਵਧਾਇਆ, ਹੋ ਸਕਦਾ ਕਿ ਜੇ ਐਮਪੀ ਅੰਮ੍ਰਿਤਪਾਲ ਹੁਣਾਂ ਦੇ ਉੱਪਰ ਵੀ ਐਨਐਸਏ ਅੱਗੇ ਨਹੀਂ ਵਧਾਇਆ ਗਿਆ, ਕਿਉਂਕਿ ਪਹਿਲਾਂ ਇੱਕ ਸਾਲ ਦਾ ਐਨਐਸਏ ਦੀ ਮਿਆਦ ਇੱਕ ਸਾਲ ਦੀ ਹੁੰਦੀ ਹੈ, ਇੱਕ ਸਾਲ ਜਦੋਂ ਪੂਰਾ ਹੁੰਦਾ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦਿਆਂ ਅੰਮ੍ਰਿਤਪਾਲ ਔਰ ਉਹਨਾਂ ਦੇ ਸਾਥੀਆਂ ਦੇ ਉੱਪਰ ਇੱਕ ਸਾਲ ਦਾ ਐਨਐਸਏ ਹੋਰ ਵਧਾ ਦਿੱਤਾ ਗਿਆ ਸੀ। ਪਰ ਹੁਣ ਦੋ ਸਾਲ ਪੂਰੇ ਹੋ ਗਏ ਨੇ, ਉਸ ਤੋਂ ਬਾਅਦ ਉਹਨਾਂ ਦੇ ਸੱਤ ਸਾਥੀਆਂ ਨੂੰ ਤਾਂ ਪੰਜਾਬ ਪੁਲਿਸ ਰਿਮਾਂਡ ਤੇ ਲੈ ਆਈ ਹੈ, ਕੱਲ ਅਜਨਾਲਾ ਕੋਰਟ ਦੇ ਵਿੱਚ ਪੇਸ਼ ਵੀ ਕੀਤਾ। ਸੋ ਐਮਪੀ ਅੰਮ੍ਰਿਤਪਾਲ ਜਦੋਂ ਹੁਣ ਅਪ੍ਰੈਲ ਦੇ ਤੀਸਰੇ ਹਫ਼ਤੇ ਦੇ ਵਿੱਚ ਉਹਨਾਂ ਦਾ ਐਨਐਸਏ ਖਤਮ ਹੋ ਜਾਏਗਾ ਔਰ ਉਹਨਾਂ ਦੇ ਨਾਲ ਕੁਝ ਹੋਰ ਵੀ ਉਹਨਾਂ ਦੇ ਸਾਥੀ ਮੌਜੂਦ ਨੇ, ਕੀ ਉਹਨਾਂ ਦੇ ਉੱਪਰ ਵੀ ਐਨ ਐਸ ਏ ਅੱਗੇ ਨਹੀਂ ਵਧਾਇਆ ਜਾਏਗਾ? ਇਸ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਚਰਚਾ ਛਿੜ ਪਈ ਹੈ, ਦੂਸਰੇ ਪਾਸੇ ਅਮਿਤ ਸ਼ਾਹ ਹੁਣਾਂ ਦਾ, ਕੇਂਦਰੀ ਗ੍ਰਹਿ ਮੰਤਰੀ ਦਾ ਇਹ ਬਿਆਨ ਦੇਣਾ ਕਿਤੇ ਨਾ ਕਿਤੇ ਇਹ ਇਸ਼ਾਰਾ ਇਸ ਵੱਲ ਨੂੰ ਵੀ ਕਰ ਰਿਹਾ ਕਿ ਸ਼ਾਇਦ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਐਨਐਸਏ ਜਿਹੜਾ ਉਸ ਨੂੰ ਹੋਰ ਵਧਾਇਆ ਜਾ ਸਕਦਾ ਹੈ, ਐਸੀਆਂ ਸੰਭਾਵਨਾਵਾਂ ਬਣ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦਾ ਬਿਆਨ ਕੱਲ ਅਮਿਤ ਸ਼ਾਹ ਹੁਣਾਂ ਦੇ ਵੱਲੋਂ ਦਿੱਤਾ ਗਿਆ, ਉਸ ਤੋਂ ਪਹਿਲਾਂ ਚਰਚਾਵਾਂ ਇਹ ਚੱਲ ਰਹੀਆਂ ਸੀ ਕਿ ਸ਼ਾਇਦ ਜਿਵੇਂ ਐਮਪੀ ਅੰਮ੍ਰਿਤਪਾਲ ਦੇ ਸਾਥੀਆਂ ਦਾ ਐਨਐਸਏ ਨਹੀਂ ਵਧਾਇਆ ਗਿਆ, ਹੋ ਸਕਦਾ ਕਿ ਅੰਮ੍ਰਿਤਪਾਲ ਹੁਣਾਂ ਦਾ ਵੀ ਐਨਐਸਏ ਆਉਣ ਵਾਲੇ ਟਾਈਮ ਦੇ ਵਿੱਚ ਨਾ ਵਧਾਇਆ ਜਾਵੇ। ਪਰ ਕੱਲ ਦਾ ਬਿਆਨ ਜਿਹੜਾ ਅਮਿਤ ਸ਼ਾਹ ਹੁਣਾਂ ਦਾ ਆਇਆ, ਉਸ ਤੋਂ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਚਰਚਾਵਾਂ ਜ਼ਰੂਰ ਚੱਲ ਪਈਆਂ ਨੇ ਕਿ ਸ਼ਾਇਦ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਐਨਐਸਏ ਵਧਾਇਆ ਜਾ ਸਕਦਾ ਹੈ, ਐਸੀਆਂ ਸੰਭਾਵਨਾਵਾਂ ਨੇ। ਹਾਲਾਂਕਿ ਅਧਿਕਾਰਕ ਤੌਰ ਦੇ ਉੱਤੇ ਇਸ ਦੀ ਕਿਸੇ ਨੇ ਪੁਸ਼ਟੀ ਨਹੀਂ ਕੀਤੀ, ਪਰ ਕੱਲ ਦੇ ਅਮਿਤ ਸ਼ਾਹ ਹੁਣਾਂ ਦੇ ਬਿਆਨ ਤੋਂ ਬਾਅਦ ਇਹ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਇੱਕ ਵਾਰੀ ਫਿਰ ਤੋਂ ਛਿੜ ਪਈ ਹੈ। ਇੱਕ ਗੱਲ ਕਰਨੀ ਹੈ ਕਿ ਸੰਸਦ ਦੇ ਵਿੱਚ ਇੱਕ ਹੋਰ ਮੁੱਦਾ ਜਿਹੜਾ ਬੀਤੇ ਕੱਲ ਬਹੁਤ ਜ਼ੋਰ ਸ਼ੋਰਾਂ ਦੇ ਨਾਲ ਉੱਠਿਆ, ਉਹ ਮੁੱਦਾ ਹੈ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਨੇ ਯਸ਼ਵੰਤ ਵਰਮਾ, ਉਹਨਾਂ ਦੇ ਘਰੋਂ ਪੰਦਰਾਂ ਕਰੋੜ ਰੁਪਈਆ ਮਿਲਿਆ। ਉਹਨਾਂ ਦੀ ਦਿੱਲੀ ਵਾਲੇ ਘਰ ਦੇ ਵਿੱਚੋਂ ਪੰਦਰਾਂ ਕਰੋੜ ਰੁਪਈਆ ਮਿਲਿਆ। ਦਰਅਸਲ ਹੋਲੀ ਦੇ ਮੌਕੇ ਦੇ ਉੱਤੇ ਜੱਜ ਸਾਹਿਬ ਘਰ ਦੇ ਵਿੱਚ ਮੌਜੂਦ ਨਹੀਂ ਸੀ, ਪਰ ਉਹਨਾਂ ਦੇ ਘਰ ਦੇ ਵਿੱਚ ਅੱਗ ਲੱਗਦੀ ਹੈ। ਅੱਗ ਲੱਗਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਹਨਾਂ ਦੇ ਘਰ ਅੱਗ ਬੁਝਾਉਣ ਦੇ ਲਈ ਪਹੁੰਚਦੀਆਂ ਨੇ। ਉਹਨਾਂ ਦਾ ਪਰਿਵਾਰ ਨੇ ਫੋਨ ਕੀਤਾ ਕਿ ਸਾਡੇ ਘਰੇ ਅੱਗ ਲੱਗ ਗਈ ਹੈ, ਔਰ ਉਸ ਤੋਂ ਬਾਅਦ ਜਦੋਂ ਗੱਡੀਆਂ ਪਹੁੰਚਦੀਆਂ ਨੇ, ਦੱਸਿਆ ਜਾ ਰਿਹਾ ਕਿ ਜਿਹੜੇ ਫਾਇਰ ਬ੍ਰਿਗੇਡ ਦੇ ਵਿਅਕਤੀ ਸੀ ਉਹਨਾਂ ਦੇ ਵੱਲੋਂ ਜਦੋਂ ਅੰਦਰੋਂ ਅੱਗ ਬੁਝਾਈ ਜਾ ਰਹੀ ਸੀ ਤੇ ਉਹਨਾਂ ਨੇ ਨਗਦ ਬੈਗਾਂ ਦੇ ਵਿੱਚ ਅੰਦਰ ਪੰਦਰਾਂ ਕਰੋੜ ਰੁਪਈਆ ਦੇਖਿਆ, ਜਿਸ ਤੋਂ ਬਾਅਦ ਇਹ ਮਾਮਲਾ ਲਗਾਤਾਰ ਭਖਦਾ ਹੋਇਆ ਜਾ ਰਿਹਾ ਸੀ। ਔਰ ਉਸ ਤੋਂ ਬਾਅਦ ਹੁਣ ਰਾਜ ਸਭਾ ਦੇ ਵਿੱਚ ਵੀ ਕੱਲ ਕਾਂਗਰਸ ਪਾਰਟੀ ਇਸ ਮੁੱਦੇ ਨੂੰ ਛੱਡਣ ਦੇ ਲਈ ਤਿਆਰ ਨਹੀਂ ਹੈ। ਕਾਂਗਰਸ ਪਾਰਟੀ ਨੇ ਕਿਹਾ ਕਿ ਇਹਦੀ ਜਾਂਚ ਜਿਹੜੀ ਹੈ ਪੁਖਤਾ ਤੌਰ ਦੇ ਉੱਤੇ ਹੋਣੀ ਚਾਹੀਦੀ ਹੈ ਕਿ ਐਸਾ ਕਿਉਂ ਹੋਇਆ। ਹਾਲਾਂਕਿ ਹੁਣ ਉਸ ਤੋਂ ਬਾਅਦ ਜੱਜ ਸਾਹਿਬ ਦੀ ਜਿਹੜੀ ਬਦਲੀ ਹੈ ਉਹ ਇਲਾਹਾਬਾਦ ਕਰ ਦਿੱਤੀ ਗਈ। ਹੁਣ ਇਲਾਹਾਬਾਦ ਦੇ ਵਿੱਚ ਜਿਹੜੇ ਜੱਜ ਨੇ ਜਾਂ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਵੀ ਜੇ ਕਿਸੇ ਜੱਜ ਦੇ ਘਰੋਂ ਪੰਦਰਾਂ ਕਰੋੜ ਰੁਪਇਆ ਮਿਲਿਆ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਨਾ ਕਿ ਉਹਦੀ ਬਦਲੀ ਕਰਕੇ ਤੁਸੀਂ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਤੇ ਭੇਜ ਦਿਓ। ਔਰ ਇਲਾਹਾਬਾਦ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਲਾਹਾਬਾਦ ਕੋਰਟ ਕੋਈ ਕੂੜੇਦਾਨ ਨਹੀਂ ਹੈ ਕਿ ਜਿੱਥੋਂ ਮਰਜ਼ੀ ਲਿਆ ਕੇ ਇਹਦੇ ਵਿੱਚ ਜਿਹੜਾ ਜਿਹਨੂੰ ਮਰਜ਼ੀ ਸਿੱਟ ਦਿਓ। ਸੋ ਹੁਣ ਇਹ ਮਾਮਲਾ ਜਿਵੇਂ ਸੰਸਦ ਦੇ ਵਿੱਚ ਭਖਿਆ, ਉਵੇਂ ਪੂਰੇ ਦੇਸ਼ ਦੇ ਵਿੱਚ ਇਸ ਮਾਮਲੇ ਦੀ ਚਰਚਾ ਹੋ ਰਹੀ ਹੈ। ਹਾਲਾਂਕਿ ਹੁਣ ਸਵੇਰ ਤੱਕ ਦੀ ਤਾਜ਼ਾ ਖਬਰ ਇਹ ਹੈ ਕਿ ਜੱਜ ਸਾਹਿਬ ਦੇ ਉੱਪਰ ਜਿਹੜੇ ਫਾਇਰ ਬ੍ਰਿਗੇਡ ਦੇ ਅਧਿਕਾਰੀ, ਜਿਹੜੇ ਮੁੱਖ ਅਧਿਕਾਰੀ ਨੇ ਫਾਇਰ ਬ੍ਰਿਗੇਡ ਦੇ ਦਿੱਲੀ ਦੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਕੋਈ ਵੀ ਪੈਸੇ ਉੱਥੇ ਨਹੀਂ ਦੇਖੇ ਸੀ, ਕੋਈ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ, ਨਾ ਕੋਈ ਉੱਥੋਂ ਪੈਸਾ ਮਿਲਿਆ ਤੇ ਨਾ ਹੀ ਉੱਥੇ ਕੋਈ ਪੈਸਾ ਦੇਖਿਆ ਗਿਆ ਸੀ। ਪਰ ਇਸ ਮਾਮਲੇ ਨੂੰ ਹੁਣ ਰਫਾ ਦਫਾ ਜਿੱਥੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਤੱਥਾਂ ਪਿੱਛੇ ਕਿੰਨੀ ਕੁ ਸੱਚਾਈ ਹੈ, ਕਿ ਉਹਦੀ ਜਾਂਚ ਹੋਏਗੀ ਜਾਂ ਫਿਰ ਨਹੀਂ, ਕਿਉਂਕਿ ਕਾਂਗਰਸ ਪਾਰਟੀ ਦੇ ਵੱਲੋਂ ਤਾਂ ਪੱਬਾ ਭਾਰ ਭਾਰ ਹੋ ਕੇ ਇਹਦੀ ਜਾਂਚ ਜਿਹੜੀ ਹੈ ਉਹ ਮੰਗੀ ਜਾ ਰਹੀ ਹੈ। ਇੱਕ ਖਬਰ ਜਿਹੜੀ ਹੈ ਆਈਪੀਐਲ ਦੇ ਨਾਲ ਜੁੜੀ ਹੋਈ ਹੈ। ਆਈਪੀਐਲ ਅੱਜ ਸ਼ੁਰੂ ਹੋ ਰਿਹਾ ਹੈ, ਆਈਪੀਐਲ ਦੇ ਅਠਾਰ੍ਹਵੇਂ ਸੀਜ਼ਨ ਦਾ ਆਗਾਜ਼ ਹੋ ਰਿਹਾ ਔਰ ਉਸ ਦਾ ਪਹਿਲਾ ਮੈਚ ਆਰਸੀਬੀ ਔਰ ਕੋਲਕਾਤਾ ਦੇ ਵਿੱਚ ਕਲਕੱਤਾ ਦੇ ਈਡਨ ਗਾਰਡਨ ਦੇ ਵਿੱਚ ਖੇਡਿਆ ਜਾਏਗਾ। ਸੋ ਇਸ ਮੈਚ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਇਸ ਮੈਚ ਦੇ ਲਈ ਬਹੁਤ ਵੱਡੇ ਵੱਡੇ ਸੈਲੀਬ੍ਰਿਟੀ ਅੱਜ ਈਡਨ ਗਾਰਡਨ ਪਹੁੰਚ ਰਹੇ ਨੇ ਔਰ ਸ਼ਾਮ ਨੂੰ ਸਾਢੇ ਸੱਤ ਵਜੇ ਭਾਰਤੀ ਸਮੇਂ ਅਨੁਸਾਰ ਇਸ ਟੂਰਨਾਮੈਂਟ ਦਾ ਆਗਾਜ਼ ਹੋਣ ਜਾ ਰਿਹਾ ਹੈ ਔਰ ਇਹ ਟੂਰਨਾਮੈਂਟ ਮਈ ਤੱਕ ਚੱਲੇਗਾ, ਮਤਲਬ ਡੇਢ ਦੋ ਮਹੀਨੇ ਤੁਸੀਂ ਕ੍ਰਿਕਟ ਦਾ ਆਨੰਦ ਲੈ ਸਕਦੇ ਹੋ ਔਰ ਆਈ ਪੀ ਐਲ ਦਾ ਆਗਾਜ਼ ਅੱਜ ਹੋਣ ਜਾ ਰਿਹਾ ਹੈ ਔਰ ਉਸ ਦੇ ਨਾਲ ਹੀ ਲੋਕਾਂ ਨੂੰ ਉਮੀਦ ਹੈ ਕਿ ਇਸ ਵਾਰ ਵਾਕਈ ਆਈ ਪੀ ਐਲ ਦੇ ਵਿੱਚ ਕੁਝ ਨਵਾਂ ਹੋਣ ਵਾਲਾ ਹੈ, ਕਿਉਂਕਿ ਬਹੁਤ ਸਾਰੇ ਰੂਲ ਬਦਲੇ ਗਏ ਨੇ, ਖਿਡਾਰੀਆਂ ਨੂੰ ਪੈਸੇ ਦੇਣ ਦੀ ਮਿਆਦ ਬਦਲ ਦਿੱਤੀ ਗਈ ਹੈ, ਮਤਲਬ ਖਿਡਾਰੀਆਂ ਦੇ ਲਈ ਖਜ਼ਾਨੇ ਦੇ ਮੂੰਹ ਖੋਲ੍ਹੇ ਗਏ ਨੇ। ਇੱਕ ਪਾਸੇ ਜਦੋਂ ਉਹਨਾਂ ਨੂੰ ਫਰੈਂਚਾਈਜ਼ੀ ਪੈਸਾ ਦੇ ਰਹੀ ਸੀ, ਹੁਣ B C C I ਵੀ ਪਰ ਮੈਚ ਦਾ ਪੇ ਕਰੇਗਾ ਖਿਡਾਰੀਆਂ ਨੂੰ। ਸੋ ਇਸ ਵਾਰ ਆਈ ਪੀ ਐਲ ਹੋਰ ਵੀ ਵਧੀਆ ਹੋਣ ਵਾਲਾ ਹੈ। ਸੋ ਕੋਸ਼ਿਸ਼ B C C I ਦੀ ਵੀ ਇਹੀ ਹੈ ਕਿ ਆਈ ਪੀ ਐਲ ਨੂੰ ਹੋਰ ਕਿਵੇਂ ਵਧੀਆ ਕਰਕੇ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ। ਸੋ ਤੁਸੀਂ ਅੱਜ ਇਸ ਮੈਚ ਦਾ ਆਗਾਜ਼ ਜਿਹੜਾ ਸ਼ਾਮ ਨੂੰ ਸਾਢੇ ਸੱਤ ਵਜੇ ਹੋਏਗਾ ਔਰ ਛੇ ਵਜੇ ਇਸ ਮੈਚ ਦੀ ਓਪਨਿੰਗ ਸੈਰੇਮਨੀ ਜਿਹੜੀ ਸ਼ੁਰੂ ਹੋਏਗੀ, ਉਹਦੇ ਵਿੱਚ ਕਈ ਨਾਮੀ ਕਲਾਕਾਰ ਤੁਹਾਨੂੰ ਪਰਫਾਰਮ ਕਰਦੇ ਵੀ ਨਜ਼ਰ ਆਉਣਗੇ ਔਰ ਸਾਢੇ ਸੱਤ ਸੱਤ ਵਜੇ ਟਾਸ ਹੋਏਗਾ ਔਰ ਸਾਢੇ ਸੱਤ ਵਜੇ ਇਸ ਮੈਚ ਦਾ ਆਗਾਜ਼ ਹੋ ਜਾਏਗਾ। ਇੱਕ ਖਬਰ ਕਰਨਲ ਦੀ ਕੁੱਟਮਾਰ ਦੇ ਨਾਲ ਜੁੜੀ ਰਹੀ ਹੈ, ਕਿਉਂਕਿ ਇਹ ਮਾਮਲਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਕੱਲ੍ਹ ਵੀ ਕਰਨਲ ਦੇ ਪਰਿਵਾਰ ਦੇ ਵੱਲੋਂ ਗਵਰਨਰ ਗੁਲਾਬ ਚੰਦ ਕਟਾਰੀਆ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਗਈ ਔਰ ਉਹਨਾਂ ਨੇ ਜਾਂਚ ਦੀ ਮੰਗ ਕੀਤੀ। ਹਾਲਾਂਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਦੋਂ ਤੋਂ ਇਹ ਮਾਮਲਾ ਭਖਿਆ ਹੈ, ਜਿੰਨੇ ਦਿਨ ਵੀ ਹੋ ਗਏ ਨੇ, ਉਸ ਤੋਂ ਬਾਅਦ ਤਿੰਨ ਜਾਂਚ ਕਮੇਟੀਆਂ ਬਣਾ ਦਿੱਤੀਆਂ ਗਈਆਂ ਨੇ। ਕੱਲ੍ਹ ਵੀ ਇੱਕ ਸਿੱਟ ਦਾ ਗਠਨ ਕੀਤਾ ਗਿਆ, ਪਰ ਜਾਂਚ ਕਿਸ ਤਰੀਕੇ ਦੀ ਹੁੰਦੀ ਹੈ ਉਹ ਦੇਖਣਾ ਹੋਏਗਾ। ਦੂਸਰੇ ਪਾਸੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਰਾਜਨਾਥ ਸਿੰਘ ਉਹਨਾਂ ਦੇ ਨਾਲ ਵੀ ਮਿਲਣ ਦਾ ਜਿਹੜਾ ਸਮਾਂ ਉਹ ਮੰਗਿਆ ਔਰ ਅੱਜ ਪਟਿਆਲਾ ਦੇ ਡੀਸੀ ਦੇ ਦਫ਼ਤਰ ਦੇ ਬਾਹਰ ਪਰਿਵਾਰ ਦੇ ਵੱਲੋਂ ਜਿਹੜਾ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਇਨਸਾਫ ਦੀ ਮੰਗ ਕੀਤੀ ਜਾਏਗੀ। ਪਰਿਵਾਰ ਦੇ ਵੱਲੋਂ ਦੋਸ਼ ਇਹ ਲਗਾਇਆ ਜਾ ਰਿਹਾ ਕਿ ਜੇ ਇੱਕ ਕਰਨਲ ਨੂੰ ਇਨਸਾਫ ਲੈਣ ਦੇ ਲਈ ਇੰਨੀ ਮੁਸ਼ੱਕਤ ਕਰਨੀ ਪੈ ਰਹੀ ਹੈ ਤੇ ਫਿਰ ਆਮ ਵਿਅਕਤੀ ਦੇ ਨਾਲ ਪੰਜਾਬ ਦੇ ਵਿੱਚ ਕੀ ਹੁੰਦਾ ਹੋਏਗਾ, ਕੀ ਆਮ ਵਿਅਕਤੀ ਨੂੰ ਉਹ ਇਨਸਾਫ ਮਿਲਦਾ ਹੋਏਗਾ ਜਾਂ ਫਿਰ ਨਹੀਂ, ਇਹ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ। ਔਰ ਪਰਿਵਾਰ ਜਿਹੜਾ ਹੈ, ਕਰਨਲ ਦਾ ਪਰਿਵਾਰ ਜਿਹੜਾ ਹੈ, ਉਹਨਾਂ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਕਈ ਖੁਲਾਸੇ ਕਰਨ ਦਾ ਜ਼ਿਕਰ ਕੀਤਾ ਗਿਆ। ਔਰ ਬੀਤੇ ਕੱਲ ਇੱਕ ਕਰਨਲ ਦੇ ਜਿਹੜੇ ਵਾਈਫ ਵਾਈਫ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਪੁਲਿਸ ਅਧਿਕਾਰੀ ਜਿਨ੍ਹਾਂ ਦੇ ਵੱਲੋਂ ਕਰਨਲ ਨੂੰ ਕੁੱਟਿਆ ਗਿਆ ਸੀ, ਉਹਨਾਂ ਦੇ ਵਿੱਚੋਂ ਕੁਝ ਅਧਿਕਾਰੀ ਵੀਡੀਓ ਕਾਲ ਕਰਕੇ ਕਰਨਲ ਦੀ ਵਾਈਫ ਤੋਂ ਮਾਫੀਆਂ ਮੰਗਦੇ ਹੋਏ ਨਜ਼ਰ ਆਏ ਔਰ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਗਲਤੀ ਹੋ ਗਈ। ਪੁਲਿਸ ਅਧਿਕਾਰੀ ਕਹਿੰਦੇ ਅਸੀਂ ਅੱਗੇ ਤੋਂ ਇੱਦਾਂ ਦਾ ਨਹੀਂ ਕਰਾਂਗੇ ਕੁਝ, ਸਾਨੂੰ ਨਹੀਂ ਸੀ ਪਤਾ ਕਿ ਇਹ ਕਰਨਲ ਨੇ। ਪਰ ਹੁਣ ਗੱਲ ਇਹ ਹੈ ਕਿ ਜੇ ਪੁਲਿਸ ਅਧਿਕਾਰੀਆਂ ਨੂੰ ਪਤਾ ਹੁੰਦਾ ਵੀ ਉਹ ਕਰਨਲ ਹੈ, ਉਹਦੇ ਨਾਲ ਨਾ ਕਰਦੇ, ਪਰ ਜੇ ਆਮ ਵਿਅਕਤੀ ਕੋਈ ਵੀ ਹੋਵੇ ਤਾਂ ਇਹਦਾ ਮਤਲਬ ਇਹ ਹੈ ਕਿ ਪੁਲਿਸ ਕਿਸੇ ਨੂੰ ਵੀ ਕੁੱਟ ਮਾਰ ਸਕਦੀ ਹੈ। ਇੱਕ ਕਰਨਲ ਹੋਣ ਦੇ ਨਾਤੇ ਜਦੋਂ ਇੰਨਾ ਪ੍ਰੈਸ਼ਰ ਬਣਿਆ, ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਫੀ ਮੰਗੀ ਜਾ ਰਹੀ ਹੈ, ਕਿ ਆਮ ਵਿਅਕਤੀ ਦੇ ਨਾਲ ਜੇ ਪੁਲਿਸ ਕਦੇ ਇੱਦਾਂ ਕੁੱਟਮਾਰ ਕਰਦੇ ਗਲਤੀ ਦੇ ਨਾਲ ਤੇ ਕੀ ਉਹਦੇ ਤੋਂ ਵੀ ਮਾਫੀ ਮੰਗੀ ਜਾਏਗੀ? ਬਹੁਤ ਸਾਰੇ ਸਵਾਲ ਇਸ ਟਾਈਮ ਪੁਲਿਸ ਪ੍ਰਸ਼ਾਸਨ ਦੇ ਉੱਪਰ ਉੱਠਦੇ ਹੋਏ ਨਜ਼ਰ ਆ ਰਹੇ ਨੇ ਔਰ ਅੱਜ ਡੀਸੀ ਦਫ਼ਤਰ ਦੇ ਬਾਹਰ ਪਰਿਵਾਰ ਦੇ ਵੱਲੋਂ ਧਰਨਾ ਪ੍ਰਦਰਸ਼ਨ ਲਗਾ ਕੇ ਇਨਸਾਫ ਦੀ ਮੰਗ ਜਿਹੜੀ ਹੈ ਉਹ ਕੀਤੀ ਜਾਏਗੀ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।